ਰਾਂਝਾ ਚਨਾਹ ਤੇ ਪੁੱਜਦਾ ਹੈ। ਮਕਰ ਚਾਨਣੀ ਕੁੱਕੜਾਂ ਵਾਂਗ ਦਿੱਤੀ, ਪਾਂਧੀ ਤੁਰੇ ਸੰਭਾਲ ਕੇ ਸੋਟਿਆਂ ਨੂੰ। ਲਈਆਂ ਚੁੱਕ ਪੰਜਾਲੀਆਂ ਹਾਲੀਆਂ ਨੇ, ਅੱਗੇ ਹਿੱਕਿਆ ਬੌਲਦਾਂ ਝੋਟਿਆਂ ਨੂੰ। ਪੰਡਤ ਮੰਦਰ ਦੇ ਵੱਲ ਰਵਾਨ ਹੋਇਆ, ਲਿਆ ਚੁੱਕ ਨਮਾਜ਼ੀਆਂ ਲੋਟਿਆਂ ਨੂੰ। ਨੀਂਦਰ ਛੱਡ ਗਈ ਕਿਰਤ ਦੇ ਪਿਆਰਿਆਂ ਨੂੰ, ਆਉਂਦੀ ਜਾਗ ਨਾ ਵਿਹਲੜਾਂ ਮੋਟਿਆਂ ਨੂੰ। ਘੰਮ ਘੰਮ ਵਿੱਚ ਚਾਟੀਆਂ ਹੋਣ ਲੱਗੀ, ਕਿਸੇ ਉੱਠ ਕੇ ਝੋਤੀਆਂ ਚੱਕੀਆਂ ਨੇ। ਉਸਲ ਵੱਟ ਜੋ ਭੰਦੀਆਂ ਮੰਜਿਆਂ ਤੇ, ਉਹਨਾਂ ਕਦੇ ਨਾ ਰੋਟੀਆਂ ਪੱਕੀਆਂ ਨੇ। ਹੋਈ ਧਰਤ ਭੰਵਟਣੀ ਹੋਰ ਪੂਰੀ, ਚੜ੍ਹਦੇ ਪਾਸਿਓਂ ਊਸ਼ਾ ਨੇ ਝਾਤ ਪਾਈ। ਵਾਂਗਰ ਗੋਰੀਆਂ ਮਸਤ ਜ਼ਵਾਨੀਆਂ ਦੇ, ਬੜੇ ਨਖਰਿਆਂ ਨਾਲ ਪ੍ਰਭਾਤ ਆਈ। ਚਾਨਣ ਫੈਲਿਆ ਖੇਤੀਆਂ ਰੱਕੜਾਂ ਤੇ, ਨੀਲਾ ਹੋ ਗਿਆ ਅਰਸ਼ ਪੁਲਾੜ ਮੀਆਂ। ਤੱਤਾ ਤੱਤਾ ਆ ਹਾਲੀਆਂ ਸ਼ੋਰ ਪਾਇਆ, ਜਾਂਦੇ ਖਿੱਚਦੇ ਹਲ ਸਿਆੜ ਮੀਆਂ। ਰਾਂਝਾ ਨਿਕਲ ਮਸੀਤ ਚੋਂ ਰਵਾਂ ਹੋਇਆ, ਜੋਗੀ ਤੁਰੇ ਜਿਉਂ ਬੱਲ ਪਹਾੜ ਮੀਆਂ। ਸ਼ਾਹ ਵੇਲੇ ਝੁਨਾ ਤੇ ਆਣ ਪੁੱਜਾ, ਪਿੱਛੇ ਛੱਡ ਕੇ ਪਿੰਡ ਅਗਵਾੜ ਮੀਆਂ, ਪਿੱਛੇ ਛੱਡ ਕੇ ਪਿੰਡ ਅਗਵਾੜ ਮੀਆਂ।